ਸਸਰੀ ਗੱਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ-ਏ-ਪੰਜਾਬ ਨਿਊਜ਼ ਚੈਨਲ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ ਗੱਲ ਕਰਦੇ ਆ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਨੌਜਵਾਨ ਦਾ ਇਨਕਾਊਂਟਰ ਕੀਤਾ ਗਿਆ ਹੈ ਦੱਸਿਆ ਕਿ ਬੀਤੇ ਦਿਨੀ ਜਲੰਧਰ ਦੇ ਗੁਰੂ ਘਰ ਦੇ ਬਾਹਰ ਲੱਕੀ ਉਭਰਾਏ ਦੇ ਨਾ ਦੇ ਇੱਕ ਸਖਸ਼ ਜੋ ਕਿ ਆਮ ਆਦੀ ਪਾਰਟੀ ਦਾ ਆਗੂ ਦੱਸਿਆ ਜਾ ਰਿਹਾ ਸੀ ਤਾਂ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤਾਂ ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜਿਸ ਵਿਅਕਤੀ ਵੱਲੋਂ ਸ਼ੂਟਰ ਨੂੰ ਜਿਹੜਾ ਹੈ ਭਜਾ ਕੇ ਐਕਟਿਵਾ ਦੇ ਲੈ ਕੇ ਜਿਹੜਾ ਗਿਆ ਸੀ ਉਸ ਦਾ ਜਿਹੜਾ ਆ ਪੁਲਿਸ ਵੱਲੋਂ ਖਾਸਾ ਠਾੜਾ ਘੇਂਡਾ ਦੇ ਦੀਨਾਂ ਦੇ ਖਾਸਾ ਦੇ ਵਿੱਚ ਜਿਹੜਾ ਉਸ ਤੇ ਇਨਕਾਊਂਟਰ ਕੀਤਾ ਗਿਆ ਪੁਲਿਸ ਵੱਲੋਂ ਨਕਾ ਲਗਾਇਆ ਹੋਇਆ ਸੀ ਜਦੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਦੇ ਉੱਤੇ ਇਸ ਵੱਲੋਂ ਫਾਇਰ ਕਰ ਦਿੱਤੇ ਗਏ ਤੇ ਭਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਗੋਲੀ ਚਲਾਈ ਗਈ ਇਸ ਦੀ ਲੱਤ 'ਚ ਜਾ ਕੇ ਲੱਗਦੀ ਹੈ ਜਿਸ ਤੇ ਕਾਰਨ ਇਹ ਗੰਭੀਰ ਜ਼ਖਮੀ ਹੋ ਜਾਂਦਾ ਹੈ ਤਾਂ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹਦਾ ਮੇਨ ਸ਼ੂਟਰ ਆਖਿਰਕਾਰ ਕਿੱਥੇ ਆ ਤਾਂ ਉਸ ਨੂੰ ਫੜਨ ਲਈ ਵੀ ਜਿਹੜਾ ਲਗਾਤਾਰ ਸ਼ਾਪੇ ਮਾਰੀ ਕੀਤੀ ਜਾ ਰਹੀ ਹੈ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਜਿਹੜਾ ਹੈਗਾ ਨਸ਼ਾ ਵਿਰੋਧ ਤੇ ਇੱਕ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਅਸੀਂ ਜੰਗੀ ਪੱਧਰ ਤੇ ਚਲਾ ਰਹੇ ਹਾਂ ਲੋਕਾਂ ਦੇ ਸਹਿਯੋਗ ਨਾਲ ਉਸ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਅਸੀਂ ਗੈਂਗਸਟਰਾਂ ਦੇ ਵਾਰ ਦੇ ਵਿੱਚ ਇੱਕ ਅਮਰਸਰ ਰੂਲਰ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੱਜ ਜਿਹੜਾ ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ ਜਿਹੜਾ ਦਿਨ ਦਿਹਾੜੇ ਮਾਡਲ ਟਾਊਨ ਦੇ ਵਿੱਚ ਲੱਕੀ ਐਮਬਰਾਇਡ ਦਾ ਕਤਲ ਕੀਤਾ ਗਿਆ ਸੀਗਾ ਉਹਦੇ ਵਿੱਚੋਂ ਇੱਕ ਸ਼ੂਟਰ ਜਿਹੜਾ ਇੱਕ ਉਹਨਾਂ ਦਾ ਅਕਿਊਜ਼ਡ ਹੈਗਾ ਉਸ ਨੂੰ ਅੱਜ ਅਮਰਸਰ ਰੂਲਰ ਪੁਲਿਸ ਨੇ ਆਫਟਰ ਬਰੀਫ ਐਕਸਚੇਂਜ ਆਫ ਫਾਇਰ ਗ੍ਰਫਤਾਰ ਕੀਤਾ ਹੈ ਜਿਸ ਦੀ ਪਛਾਣ ਸ਼ਮਿੰਦਰ ਸਿੰਘ ਦੇ ਵਜੋਂ ਹੋਈ ਹੈਗੀ ਹੈ ਇੱਥੇ ਮੈਂ ਸ਼ਲਾਘਾ ਕਰਾਂਗਾ ਐ एसएसपी ਅੰਮ੍ਰਿਤਸਰ ਰੂਲਰ ਸ਼੍ਰੀ ਸਹਿਲ ਮੀਰ ਜੀ ਦੀ ਜਦੋਂ ਹੀ ਉਹਨਾਂ ਨੂੰ ਇਹ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ ਲਕੀ ਅਬਰਾਏ ਦੇ ਕਤਲ ਦੇ ਵਿੱਚ ਜਿਹੜਾ ਵਾਂਚਿਤ ਇੱਕ ਅਕਿਊਜ਼ਡ ਹੈਗਾ ਉਸ ਦੀ ਕੋਈ ਹਰਕਤ ਘਰਿੰਡਾ ਥਾਣੇ ਦੇ ਵਿੱਚ ਖਾਸਾ ਦੇ ਏਰੀਆ ਦੇ ਵਿਚਾਰੀ ਹੈਗੀ ਹੈ ਇਮੀਡੀਏਟਲੀ ਬਿਨਾ ਕਿਸੇ ਸਮੇਂ ਗਵਾਏ ਸਹਿਲ ਮੀਰ ਜੀ ਨੇ ਸ਼੍ਰੀ ਅਦਿੱਤਿਆ ਵਾਰੀਆ ਐਸਪੀ ਡੀ ਯਾਦਵਿੰਦਰ ਡੀਐਸਪੀ ạtਾਰੀ ਅਤੇ ਐਸਐਚਓ ਅਮਨ ਦੀਆਂ ਪਟੀਆਂ ਦਾ ਗਠਨ ਕੀਤਾ ਅਤੇ ਵਕ ਵਕ ਥਾਵਾਂ ਤੇ ਨਾਕਾਬੰਦੀ ਅਤੇ ਹੰਭੁਸ਼ ਲਾਏ ਗਏ ਜਿਸ ਦੇ ਵਿੱਚ ਸਾਨੂੰ ਕੋਲੇ ਇੱਕ ਭਰੋਸੇਯੋਗ ਜਿਹੜੀ ਸਾਡੀ ਇਤਲਾਹ ਸੀਗੀ ਹਿਊਮਨ ਇੰਟੈਲੀਜੈਂਸ ਸੀਗੀ ਟੈਕਨੀਕਲ ਇੰਟੈਲੀਜੈਂਸ ਵੀ ਸੀਗੀ ਜਦੋਂ ਅਸੀਂ ਸ਼ਮਿੰਦਰ ਜਿਹੜੇ ਜਿਹਦੀ ਪਛਾਣ ਸ਼ਮਿੰਦਰ ਹੋਈ ਹੈ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਇਸ ਜਗ੍ਹਾ ਤੇ ਆ ਜਿਹੜੀ ਤੁਸੀਂ ਦੇਖਿਆ ਇਹ ਸਾਰੀ ਵਾਧਾ ਨੂੰ ਜਿਹੜੀ ਸੜਕ ਜਾਂਦੀ ਹੈ ਮੇਨ ਸੜਕ ਆ ਇਹ ਇਹਦੇ ਵਿੱਚ ਜਦੋਂ ਇਸ ਨੇ ਇਸ ਨੂੰ ਆਪਣੇ ਆਪ ਨੂੰ ਘਿਰਿਆ ਪਾਇਆ ਹੈਗਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲ ਤੇ ਇਹ ਮੋਟਰਸਾਈਕਲ ਤੋਂ ਡਿੱਗਿਆ ਤੇ ਇਸ ਨੇ ਪੁਲਿਸ ਦੀ ਪਾਰਟੀ ਉੱਤੇ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਹੈ ਜਵਾਬੀ ਫਾਇਰਿੰਗ ਦੇ ਵਿੱਚ ਇਸ ਦੇ ਇੰਜਰੀ ਹੋਈ ਹੈ ਗਨ ਸ਼ਾਟ ਇੰਜਰੀ ਹੋਈ ਹੈ ਤੇ ਇਸ ਨੂੰ ਕਾਬੂ ਕਰ ਦਿੱਤਾ ਗਿਆ ਹੈਗਾ ਕਾਬੂ ਕਰ ਲਿੱਤਾ ਗਿਆ ਹੈਗਾ ਹੁਣ ਤੱਕ ਜੋ ਅਸੀਂ ਮੌਕੇ ਦੇ ਐਫਐਸਐਲ ਟੀਮ ਨੇ ਆ ਕੇ ਆਪਣਾ ਸਾਰਾ ਮੌਕਾ ਮੌਲਾਜਾ ਕੀਤਾ ਹਲੇ ਕਰ ਰਹੀ ਹੈਗੀ ਹੈ ਉਹਦੇ ਵਿੱਚੋਂ ਇੱਕ 30 ਬੋਰ 30 ਕੈਲੀਬਰ ਬਰੇਟਾ ਮੇਡ ਇਨ ਇਟਲੀ ਦੀ ਜਿਹੜੀ ਇਸ ਤੋਂ ਪਿਸਤਲ ਬਰਾਮਦ ਹੋਈ ਹੈ ਦੋ ਖੋਲ ਉੱਥੇ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਚਲਾਏ ਹੋਏ ਤੇ ਇੱਕ ਮੋਟਰਸਾਈਕਲ ਹੈਗਾ ਬਾਕੀ ਜਿਹੜਾ ਹੈਗਾ ਅਸੀਂ ਇਸ ਤੋਂ ਇਹਨੂੰ ਹੁਣੀ ਅਸੀਂ ਹਸਪੀਟਲ ਇਹਨੂੰ ਸ਼ਿਫਟ ਕਰਾਂਗੇ ਤੇ ਫਿਰ ਅਸੀਂ ਜਿਹੜੀ ਇਹਦੀ ਫਿਰ ਗਹਿਨ ਪੁੱਛਗਛ ਹੋਏਗੀ ਫਿਰ ਜਿਹੜੀ ਕੋਈ ਕੀ ਖੁਲਾਸੇ ਹੋਣਗੇ ਉਸ ਨਾਲ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਪਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਲੱਕੀ ਉਬਰਾਏ ਦਾ ਜਿਹੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ ਉਹਦੇ ਵਿੱਚੋਂ ਇੱਕ ਤਕ ਯੂਜ਼ ਨੂੰ ਅਮਰਸਰ ਰੋਲਰ ਪੁਲਿਸ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਆਪਣੀ ਟੀਮ ਦੇ ਨਾਲ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਇੱਥੇ ਪੁੱਛਿਆ ਸੀ ਕੀ ਕਰਨਾ ਸੀ ਇੱਥੇ ਦੇਖੋ ਜਿਹੜਾ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹੀ ਗੱਲ ਪਤਾ ਲੱਗੀ ਸੀ ਇੱਥੇ ਕੋਈ ਆਪਣਾ ਲੈ ਰਿਆ ਸੀ ਇਹਦੀ ਮੂਵਮੈਂਟ ਸੀ ਇਹ ਤਾਂ ਹੁਣ ਪੁੱਛ ਕੇ ਹੀ ਤੋਂ ਪਤਾ ਲੱਗੇਗਾ ਕਿ ਇੱਥੇ ਇਹਦੇ ਆਣ ਦਾ ਮਕਸਦ ਕੀ ਸੀ ਕੋਈ ਹੋਰ ਵਾਰਦਾਤ ਕਰਨਾ ਚਾਹ ਰਿਹਾ ਸੀ ਜਾਂ ਇੱਥੇ ਕੋਈ ਇਹਦਾ ਹਾਈਡ ਆਊਟ ਸੀ ਜਿੱਥੇ ਉਹ ਆਣਾ ਉਹ ਇੱਕ ਜਿਹੜਾ ਹੈਗਾ ਤਫ਼ਤੀਸ਼ ਦਾ ਵਿਸ਼ਾ ਹੈਗਾ ਜਿਸ ਤਰ੍ਹਾਂ ਹੀ ਇਹ ਉਸ ਦੇ ਕਾਬਲ ਹੋਏਗਾ ਜੀ ਤਫ਼ਤੀਸ਼ ਕਰਾਂਗੇ ਉਹ ਸਾਹਮਣੇ ਤੁਹਾਨੂੰ ਅਪਡੇਟ ਕਰ ਦਿਆਵਾਂਗੇ ਸ਼ਮਿੰਦਰ ਇਹ ਮੋਡਲ ਟਾਊਨ ਦੇ ਨੇੜੇ ਇੱਕ ਮਿੱਠਾਪੁਰ ਪਿੰਡ ਹੈਗਾ ਉੱਥੋਂ ਰਹਿਣ ਵਾਲਾ ਹੈਗਾ ਇਹ ਲੱਕੀ ਐਮਬਰਾਇਨ ਨੂੰ 10-12 ਸਾਲਾਂ ਤੋਂ ਜਾਣਦਾ ਵੀ ਸੀਗਾ ਤੇ ਜੋ ਹਲੇ ਮੁੱਢਲੀ ਪਤਾ ਲੱਗੀ ਹੈ ਗੱਲ ਤੇ ਇਹਨਾਂ ਦੇ ਕਿਸੇ ਕੱਲ ਤੋਂ ਮੱਟ ਮਰਤੇਪ ਸਿੰਘ ਜਿਹੜੇ ਇਹਨਾਂ ਦੇ ਬਾਹਰ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਨੇ ਮੈਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਜਾਈ ਗਲੋਰੀਫਾਈ ਨਹੀਂ ਕਰਨਾ ਚਾਹੁੰਗਾ ਬਦਮਾਸ਼ਾਂ ਨੂੰ ਪਰ ਅਸੀਂ ਜਿਹਨਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਉਹਨਾਂ ਸਾਰਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ ਜਿਹੜਾ ਇਹਦਾ ਦੂਸਰਾ ਸਾਥੀ ਹੈ ਉਸ ਨੂੰ ਵੀ ਸਾਡੇ ਕੋਲੇ ਵਾਈਟਲ ਕਲੂਜ਼ ਹੈਗੇ ਆ ਉਹਦੇ ਬਾਰੇ ਵੀ ਹਿਮਨ ਇੰਟੈਲੀਜੈਂਸ ਦਾ ਟੈਕਨੀਕਲ ਇੰਟੈਲੀਜੈਂਸ ਉਸ ਨੂੰ ਵੀ ਅਸੀਂ 체ਤੀ ਗ੍ਰਫਤਾਰ ਕਰਾਂਗੇ ਕਿਉਂਕਿ ਕਲੂਜ਼ ਹੈਗਾ ਜਿਹਨੇ ਜਿਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਲੱਕੀ ਉਪਰਾਏ ਦੇ ਉੱਤੇ ਨਹੀਂ ਇਹ ਇਹਦੇ ਵਿੱਚ ਦੋ ਕਲੂਜ਼ ਸੀਗੇ ਇਹਦੇ ਵਿੱਚ ਇਹ ਜਿਹੜਾ ਜਿਹੜਾ ਸਕੂਟਰੀ ਚਲਾ ਰਿਹਾ ਪਰ ਇਹਦੇ ਕੋਲ ਵੀ ਪਿਸਤਲ ਸੀਗੀ ਇਨ ਕੇਸ ਵੀ ਉਹ ਕੋਈ ਫਾਇਰਿੰਗ ਸਾਨੂੰ ਕਰਨੀ ਪੈਂਦੀ ਹੈ ਤੇ ਦੂਜੀ ਕਰਾਂਗੇ ਜੋ ਹਲੇ ਮੈਜ ਤੋਂ ਪੁੱਛਿਆ ਹੈਗਾ ਕ੍ਰਿਮਨਲ ਕੋਡ ਹੈਗਾ ਕੋਈ ਜ਼ਿਆਦਾ ਖਾਸ ਨਹੀਂ ਹੈਗਾ ਪਰ ਹੈਗਾ ਇਹ ਕੋਈ ਕ੍ਰਿਮਨਲ ਇੱਕ ਅਦਾ ਇੱਕ ਕੇਸ ਜੋ ਹਲੇ ਤੱਕ ਪਤਾ ਲੱਗਿਆ ਹੈਗਾ ਸਰ ਆਪਣੇ ਮਾਧਿਅਮ ਰਹਿ ਤਹੀਂ ਕਿਸਨੇ ਆ ਦੇਣਾ ਚਾਹੋਗੇ ਪੰਜਾਬ ਦਾ ਜੋ ਮਾਹੌਲ ਖਰਾਬ ਕਰ ਰਹੇ ਨੇ ਉਹਨੂੰ ਖਰਾਬ ਪਲੇਸਾਂ ਦਾ ਗੈਂਗਸਟਰ ਦੇਖੋ ਮੈਂ ਤੁਹਾਡੇ ਮਾਧਿਅਮ ਰਾਈ ਤੁਸੀਂ ਇੱਕ ਸੁਸਾਇਟੀ ਦਾ ਬਹੁਤ ਹੀ ਇੰਪੋਰਟੈਂਟ ਅੰਗ ਹੋ ਮੈਂ ਤੁਹਾਡੇ ਰਾਹੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਉਣ ਕੁਝ ਚੰਦ ਪੈਸਿਆਂ ਲਈ ਕੁਝ ਚੰਦ ਲਾਲਚ ਲਈ ਇਹਨਾਂ ਨੂੰ ਨਸ਼ੇ ਤੇ ਲਾ ਲੈਂਦੇ ਨੇ ਇਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਤੁਹਾਡਾ ਪਾਸਪੋਰਟ ਬਣਾ ਕੇ ਬਾਹਰ ਕੱਢ ਲਾਂਗੇ ਇਹਦੇ ਵਿੱਚ ਬਿਲਕੁਲ ਭ੍ਰਮਚਨਾਨ ਤੁਹਾਡੇ ਪਿੱਛੇ ਤੁਹਾਨੂੰ ਪਤਾ ਹੀ ਇਹ ਕਿੰਨੇ ਬੰਦਿਆਂ ਨੂੰ ਅਸੀਂ ਬਾਹਰੋਂ ਵੀ ਵਾਪਸ ਲੈ ਕੇ ਆਏ ਆ ਤਾਂ ਇਸ ਕਰਕੇ ਦੁਨੀਆ ਦਾ ਕੋਈ ਵੀ ਕੋਨਾ ਸੇਫ ਨਹੀਂ ਹੈਗਾ ਕਾਨੂੰਨ ਦੇ ਜਿਹੜੇ ਹੱਥ ਹੈ ਬਹੁਤ ਲੰਬੇ ਨੇ ਇਹਨਾਂ ਦੀ ਗਿੱਚੀ ਤੱਕ ਅੱਜ ਪਹੁੰਚਣ ਕੱਲ ਪਹੁੰਚਣ ਪਰ ਪਹੁੰਚਣਗੇ ਜ਼ਰੂਰ ਮੈਂ ਆਪਦੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਇਹ ਜੋ ਗੱਲ ਕਰਾਂਗਾ ਕਿ ਸਾਰੇ ਜਿਹੜੇ ਭਟਕੇ ਹੋਏ ਨੌਜਵਾਨ ਹੈ ਉਹ ਮੇਨਸਟ੍ਰੀਮ ਦੇ ਵਿੱਚ ਆਣ ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਕਿੱਤੇ ਦੀ ਕਮੀ ਨਹੀਂ ਆਪਣਾ ਹੁਨਰ ਆਪਣਾ ਸਿੱਖਣ ਇੱਥੇ ਹੀ ਆਪਣੀ ਰੋਜੀ ਰੋਟੀ ਕਮਾਉਣ ਅਤੇ ਆਪਣੀ ਇੱਜ਼ਤ ਦੀ ਜ਼ਿੰਦਗੀ ਜੀਣ ਠੀਕ ਠੀਕ ਸੋ ਥੈਂਕ ਯੂ ਸ਼ੇਰ ਪੰਜਾਬ ਨਿਊ ਚੈਨਲ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸੇ ਸ਼ੇਰਤ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ ਫਿਲਹਾਲ ਮੈਨੂੰ ਦਿਓ ਇਜਾਜ਼ਤ ਦੇਖਦੇ ਰਹੋ ਸ਼ੇਰ ਪੰਜਾਬ ਨਿਊ ਚੈਨਲ